1953 ਮਾਡਲ BS ਨੂੰ ਸਟਾਰਟ ਕਰਕੇ ਦੇਖੀਏ।
ਲਓ ਜੀ।
ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਆ ਮਾੜੀ ਜੀ ਗੱਲ ਨਾਲ ਹੀ ਹੋ ਗਿਆ ਯਾਰ। ਲੈ 1942 ਮਾਡਲ ਆ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ। ਆਹ ਦੇਖਿਓ ਕਿਰਾਂ ਹੈ ਕਿ ਨਾ, ਸਮਝ ਲਓ ਕਿ ਆਪਾਂ ਕਵਰਾਂ ਚੋਂ ਕੱਢ ਕੇ ਇੱਥੇ ਦੇਖ ਰਹੇ ਆ ਇਹਨੂੰ ਮੋਟਰਸਾਈਕਲ ਨੂੰ। ਇਹ 2.5 BSA ਕਹਿੰਦੇ ਆ। ਸਜਾਵਲ ਸਿੰਘ ਜੀ ਆਪਣੇ ਨਾਲ ਇਸ ਵਕਤ ਗੁਰਾਇਆਂ ਦੇ ਵਿੱਚ ਪੁਰਾਣੇ ਮੋਟਰਸਾਈਕਲ ਨੂੰ ਮੋਡੀਫਾਈ ਕਰਦੇ ਆ ਤੇ ਪੁਰਾਣੇ ਸੇਲ ਪਰਚੇਜ ਦਾ ਵੀ ਕੰਮ ਕਰਦੇ ਆ ਨਾ ਬਾਈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਵੀਰੇ ਇਹਦੀ ਖਾਸੀਅਤ ਕੀ ਸੀ ਮੈਨੂੰ ਦੱਸਿਓ ਖਾਂ ਮਾੜੀ ਜੀ।
ਇਹ ਦੇਖੋ ਜੀ, ਇਹ ਗੋਰਿਆਂ ਦੇ ਜ਼ਮਾਨੇ 'ਚ ਬਣਿਆ ਜੀ, ਲੋਹਾ ਤੇ ਲੈ ਕੇ ਦੇਖੋ ਕਿੰਨੇ ਸਾਲ ਬਾਹਰ ਰਿਹਾ ਆ, ਹਾਲੇ ਤੱਕ ਰਿਮ ਨਹੀਂ ਗਲੇ ਜੀ।
ਹਾਂ ਹਾਂ, ਰਿਮ ਨਹੀਂ ਗਲੇ ਲੈ ਲੈ, ਹਾਂ ਰਿਮ ਨਹੀਂ ਗਲੇ।
ਚੈੱਕ ਕਰ ਸੇ, ਕੁਛ ਵੀ ਨਹੀਂ, ਟਾਇਰ ਗਲ ਗਏ ਆ ਪਰ ਰਿਮ ਨਹੀਂ ਗਲੇ ਜੀ। ਇਹ ਲੋਹਾ ਦਾ ਖਾਸੀਅਤ ਸੀ, ਠੀਕ ਹੈ ਜੀ।
ਹੂੰ
ਇਹ ਹੁਣ ਤਿਆਰ ਕਰਨਾ ਆ, 1942 ਮਾਡਲ ਆ ਇਹ, ਤੇ ਆਪਾਂ ਨੈਕਸਟ ਵੀਡੀਓ ਵੀ ਤੁਹਾਨੂੰ ਸ਼ੋਅ ਕਰ ਦਵਾਂਗਾ ਕਿਹੋ ਜਿਹਾ ਬਣਿਆ ਇਹ।
ਹਾਂ ਹੂੰ ਇਹ ਆਪਾਂ ਪਾਵਾਂਗੇ ਇਹਦੀ ਵੀਡੀਓ।
ਹਾਂਜੀ,
ਤੇ ਆਹ ਲਾਈਟ ਸੀ ਇਹਦੀ, ਹੈਡਲਾਈਟ ਸੀ, ਹੁਣ ਟੁੱਟ ਚੁੱਕੀ ਹੈ ਪਰ ਸਮੇਂ ਦੇ ਨਾਲ ਇਹਨਾਂ ਨੇ ਮੋਡੀਫਾਈ ਕਰ ਲੈਣਾ ਸੈਟਿੰਗ।
ਹੈਡਲਾਈਟ ਜੀ, ਹਾਂ ਬਿਲਕੁਲ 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 ਜੀ।
ਤੇ ਆਹ ਮੀਟਰ ਹੁੰਦਾ ਇੱਥੇ।
ਟੈਂਕੀ ਵੀ, ਟੈਂਕੀ ਹੈ ਜੀ ਇਹਦੇ, ਇੱਕ ਹੋਰ ਟੈਂਕੀ ਪਈ ਹੈ, ਉਹ ਲਿਆਂਦੀ ਹੈ ਇਹ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਅੱਛਾ ਹਾਂ, ਤੇ ਇਹ ਇੱਥੇ ਮੀਟਰ ਹੁੰਦਾ ਹੋਊਗਾ ਨਾ ਇਹ BSA 2.5।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ ਟੈਂਕੀ
ਅੱਛਾ, ਇਹ ਕਿਹੜੀ ਇਹਦੀ ਹੋਈ ਆ?
ਇਹਦੀ ਹੋਈ ਜੀ।
ਆਹ ਦਿਖਾ ਦਈਏ, ਆਹ ਲੈ, ਆਹ ਟੈਂਕੀ ਇਹਦੇ ਤੇ ਫਿੱਟ ਕਰਨੀ ਆ।
ਹਾਂਜੀ,
ਆਹ ਦੇਖ ਸਕਦੇ ਹੋ ਤੁਸੀਂ, ਤੇ ਇਹਦੇ ਤੇ ਫਿੱਟ ਕਰਾਉਣੀ ਆ।
ਇਹ ਸਮਾਨ ਹੌਲੀ ਹੌਲੀ ਇਕੱਠਾ ਕਰ ਰਹੇ ਆ ਇਹਨੂੰ ਖੋਲ ਕੇ।
ਤੇ ਉਹਨਾਂ ਜਿਹੜੇ ਨਵੇਂ ਮੋਟਰਸਾਈਕਲ ਨਵੇਂ ਆ ਤੇ ਇਹਨਾਂ 'ਚ ਕੀ ਅੰਤਰ ਕੀ ਸੀਗਾ, ਕੋਈ ਵੱਡਾ ਮੇਜਰ ਅੰਤਰ?
ਬਿਲਕੁਲ ਬਿਲਕੁਲ। ਮੈਂਚਰ ਇਹ ਜੀ, ਇਹ ਡੈਨਮ ਨਾਲ ਹੁੰਦੇ ਸੀਗੇ ਸਟਾਰਟ, ਬੈਟਰੀ ਹੋਵੇ ਨਾ ਹੋਵੇ ਕੋਈ ਚੱਕਰ ਨਹੀਂ ਇਹਨਾਂ ਨੂੰ, ਕਿੱਕ ਮਾਰੋ ਸਟਾਰਟ ਹੋ ਜਾਣੇ ਆ, ਬੈਟਰੀ ਨਾਲ ਕੋਈ ਲਿੰਕ ਨਹੀਂ ਆ, ਜਿੱਥੇ ਮਰਜ਼ੀ ਜਾਓ ਤੁਸੀਂ।
ਡੈਨਬੋ ਨਾਲ। ਅੱਛਾ ਹੂੰ ਹੂੰ
ਜਿੱਦਾਂ ਆਮ ਮੋਟਰਸਾਈਕਲ ਆਪਣੇ 350 ਆ, ਬੈਟਰੀ ਡਾਊਨ ਹੋ ਗਿਆ ਨਹੀਂ ਹੋਊਗਾ ਸਟਾਰਟ, ਇਹਨਾਂ ਨਾਲ ਬੈਟਰੀ ਦਾ ਕੋਈ ਲਿੰਕ ਨਹੀਂ ਆ, ਸਿੱਧਾ ਹੀ।
ਹਾਂ, ਸਿੱਧਾ ਹੀ ਹਿਸਾਬ।
ਹਾਂਜੀ,
ਤੇ ਇਦੋਂ ਬਿਨਾਂ ਆਪਣੇ ਕੋਲ BSA 250 ਵੀ ਹੈਗਾ ਨਾ, 350 ਹੈਗਾ, ਤੇ ਇੱਕ ਪਾਕਿਸਤਾਨੀ ਹਾਂਡਾ, ਤੇ ਉਹ ਵੀ ਦੇਖਣ ਚੱਲ ਗਏ।
BSA 350 ਵੀ ਹੈਗਾ ਆਪਣੇ। ਹਾਂਜੀ ਹਾਂਜੀ, ਉਹ ਵੀ ਹੈਗਾ ਜੀ। ਹਾਂ ਹਾਂਜੀ ਬਿਲਕੁਲ। ਤੇ ਇਹ ਮੇਰੇ ਕੋਲ ਜਾਵਾ ਵੀ ਖੜਾ ਜੀ 1960।
ਜਾਵਾ ਵੀ ਖੜਾ ਇਧਰ, ਆ ਜਾਓ ਆ ਜਾਓ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਹ ਦੇ ਅੰਦਰ ਮਤਲਬ ਖਜ਼ਾਨਾ ਪੂਰਾ ਪੁਰਾਣਾ ਰੱਖਿਆ ਹੋਇਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਗੁਰਾਇਆ ਕਿੱਥੇ ਪੈਂਦਾ? ਜਲੰਧਰ ਜ਼ਿਲ੍ਹੇ 'ਚ।
535 ਵੀ ਹੈਗਾ ਆਪਣੇ ਕੋਲ ਜੀ, ਨੰਬਰ ਵੀ 550 ਹੈ ਜੀ।
ਹਾਂ ਬਿਲਕੁਲ। ਤੇ ਸੇਵਾਵਾਂ ਤੁਸੀਂ ਲੈ ਸਕਦੇ ਹੋ, ਇਹ ਸ਼ੌਂਕੇ ਤੌਰ ਤੇ ਬੁਲਟ ਤਿਆਰ ਕਰਦੇ ਆ, ਤੇ ਨਵੇਂ ਲੈਣੇ ਹੁਣ ਪੁਰਾਣੇ ਉਹ ਵੀ ਤੁਹਾਨੂੰ ਦਿਖਾ ਦਾਂਗੇ, ਵੀਡੀਓ ਅਲੱਗ ਤੋਂ ਵੀ ਉਹ ਪਾਵਾਂਗੇ, ਉਹ ਵੀ ਤੁਸੀਂ ਵੇਖ ਸਕਦੇ ਹੋ।
ਇਹ ਚੀਜ਼ ਹੈ। ਬਿਲਕੁਲ ਜੀ ਬਿਲਕੁਲ। ਹਾਂਜੀ,
ਆ ਫੌਜ ਵਾਲੇ ਖੜੇ ਇਹਨਾਂ ਕੋਲੇ ਪੁਰਾਣੇ। ਆ ਗੋਪੀ ਵੀਰ ਇੱਧਰ ਨੂੰ ਮਾਰਨੀ ਪਵਾ ਦੀ ਮਾੜੀ ਜੀ।
ਕਿਸੇ ਵੀਰ ਨੂੰ ਅਗਰ ਚਾਹੀਦਾ ਕੰਟੈਕਟ ਵੀ ਕਰ ਸਕਦੇ ਆ, ਆਰਡਰ ਦੇਣਾ ਆਰਡਰ ਤੇ ਵੀ ਆਪਾਂ ਕਰ ਦੇਵਾਂਗਾ ਤਿਆਰ, ਆਰਡਰ ਤੇ ਹੀ ਜ਼ਿਆਦਾ ਦੇਰ ਹੁੰਦੇ ਆਪਣੇ ਕੋਲ ਜੀ।
ਹਾਂ ਜੀ, ਤੇ ਆਹ ਦੇਖੋ, ਆਹ ਸਾਰੇ ਪੁਰਾਣੇ ਹੀ ਖੜੇ ਆ ਫੌਜ ਵਾਲੇ, 80 80 ਸਾਲ ਪੁਰਾਣੇ ਮੋਟਰਸਾਈਕਲ ਵੀ ਹੈਗੇ ਆ।
ਤੇ ਆਪਣੇ ਕੋਲ ਜ਼ਿਆਦਾ ਬਾਹਰ ਜਾਂਦੇ motorcycle, America, Canada, Australia, England.
ਹਾਂ, ਤੇ ਆਪਾਂ ਹੁਣ ਦੇਖਣ ਚੱਲੀਏ ਦੂਜੇ, ਆਓ ਇੱਧਰ ਚੱਲਦੇ।
ਆਪ ਹਾਂਜੀ ਆ ਜਾਓ ਜੀ।
ਆ BSA ਹੈਗਾ ਵਾ 350 ਮਾਡਲ ਕਿਹੜਾ ਸੀ ਵੀਰੇ ਇਹ?
ਇਹ 1953 ਜੀ।
ਇਹ 1953। ਪਹਿਲਾਂ ਆਪਾਂ ਦੂਜਾ ਦੇਖਿਆ 1953 ਮਾਡਲ BSA ਆ, ਦੇਖ ਲਓ ਕਿਰਾਂ।
ਇਹ ਬਾਈ ਇਹ ਜੀ ਕੀ ਖਾਸੀਅਤ ਸੀ ਇਹ 'ਚ?
ਇਹ ਵੀ ਭਾਜੀ ਗੋਰਿਆਂ ਦੇ ਟਾਈਮ 'ਤੇ ਬਣੇ ਆ ਇਹ, ਇੰਗਲੈਂਡ ਦਾ।
ਹਾਂ, ਇੰਗਲੈਂਡ ਦਾ। ਹਾਂ,
ਠੀਕ ਹੈ, ਇਹਦੇ 'ਚ ਪਹਿਲੇ ਲੋਕ ਲੁਕ ਵੀ ਨਹੀਂ ਆਉਂਦੇ ਸੀਗੇ ਜੀ।
ਅੱਛਾ,
ਇਹਦੇ ਸਿੰਗਲੀ ਟੁੱਟ ਗਈ ਆ, ਦੇਖ ਸਕਦੇ ਆ ਤੁਸੀਂ ਸਿੰਗਲੀ ਵਾਲਾ।
ਸੰਗਲੀ ਵਾਲਾ ਹੁੰਦਾ ਸੀ।
ਆਹ ਦੇਖੋ ਨਾਲ ਵੀ ਹੈਗਾ ਸਿੰਗਲੀ, ਢੱਕਣ ਡੇਗੇ ਨਾ ਇਹਦੇ ਵਿੱਚ ਫਸ ਜਾਂਦਾ ਆ।
ਅੱਛਾ, ਬਸ ਲੋਕ ਨਹੀਂ ਸੀ, ਬਸ ਆਈਂ ਨਾਲ ਹੀ ਚਿੰਬੜ ਜਾਂਦਾ ਸੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਉੱਦਾਂ ਲੱਗ ਜਾਂਦਾ ਜੀ।
ਜੀ
ਤੇ ਇਹਦੇ ਕਾਰਬੋਰੇਟਰ ਆਉਂਦੇ ਸੀਗੇ, ਇੱਥੇ ਚੋਕ ਹੁੰਦੇ ਸੀਗੇ।
ਜੀ ਜੀ
ਠੀਕ ਹੈ ਜੀ, ਆਹ ਚੀਜ਼ਾਂ।
ਜੀ।
ਤੇ ਆਹ ਮੀਟਰ ਵੀ ਇੰਗਲੈਂਡ ਦੇ ਹੁੰਦੇ ਸੀਗੇ।
ਅੱਛਾ, ਇੰਗਲੈਂਡ ਦੇ।
ਹਾਂਜੀ, ਦੇਖ ਸਕਦੇ ਆ।
ਬਿਲਕੁਲ ਕਮਾਲ ਹੈ ਨਾ।
ਤੇ ਇਹ ਆ, ਇਹ ਤੇ ਚਲੋ ਚੇਂਜ ਕੀਤਾ ਆ,
ਇਹ BSA ਦੀ ਫੁੱਲ ਫਾਰਮ ਕੀ ਹੋਈ ਇਹਦੀ? ਆ BSA ਲਿਖਿਆ ਹੋਇਆ ਇੱਥੇ ਵੀ, ਆ BSA ਲਿਖਿਆ ਹੋਇਆ ਇੱਥੇ, ਆਹ ਦੇਖ ਸਕਦੇ ਹੋ।
ਲਿਖਿਆ ਵੀ ਹੈ ਜੀ। ਹਾਂਜੀ
ਕਮਾਲ ਬਾਈ, ਸਟਾਰਟ ਹੋ ਜੂ ਇਹ?
ਬਿਲਕੁਲ ਜੀ ਬਿਲਕੁਲ।
ਕਰਕੇ ਦਿਖਾਇਓ। ਆਜੋ।
ਲੋ ਜੀ, 53 ਜੀ।
1953, 1953 ਮਾਡਲ BS ਨੂੰ ਸਟਾਰਟ ਕਰਕੇ ਦੇਖੀਏ।
ਲੋ ਜੀ,
ਹੋ ਗਿਆ?
ਹਾਂਜੀ ਹਾਂਜੀ ਹਾਂਜੀ,
ਆ ਮਾੜੀ ਜੀ ਗੱਲ ਨਾਲ ਹੀ ਹੋ ਗਿਆ ਯਾਰ। ਲੈ ਦੇਖਿਆ ਕਿ ਇਹ ਖਾਸੀਅਤ ਸੀ ਨਾ ਇਹਨਾਂ ਦੀ।
ਇਹ ਚੀਜ਼ਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਇੱਕ ਲੋਹਾ ਲਾਹਾ ਉਵੇਂ ਹੀ ਪਿਆ, ਕੁਛ ਨਹੀਂ ਵਿਗੜਿਆ ਇਹਦਾ।
ਇਹ ਦੇਖੋ ਕੋਈ ਪਲਾਸਟਿਕ ਦੀ ਚੀਜ਼ ਨਹੀਂ ਇਹ 'ਚ, ਸਾਰੇ ਲੋਹੇ ਹੀ ਆ ਜੀ।
ਹਾਂ,
ਇਹ ਸਿਰਫ ਆਹ ਰਬੜ ਲੱਗੀ ਆ ਪਲਾਸਟਿਕ ਦਾ ਮੋਨੋਗ੍ਰਾਮ, ਬਸ ਹੋਰ ਕੁਛ ਨਹੀਂ ਲੱਗਾ ਜੀ।
ਜਿੱਥੇ ਮੋਨੋਗ੍ਰਾਮ ਸੀ ਲੋਗੋ।
ਇਹ ਓਰੀਜਨਲ ਪੀਸ ਰੱਖਿਆ ਆਪਾਂ, ਲਾ ਲਓ 1953 ਦੇ ਬਣਿਆ ਆ, ਹਾਲੇ ਤੱਕ ਰੰਗ ਨਹੀਂ ਹੋਇਆ, ਖੋਲਿਆ ਨਹੀਂ ਮੋਟਰਸਾਈਕਲ ਕਦੀ।
ਬਿਲਕੁਲ। ਅੱਛਾ, ਰੰਗ ਨਹੀਂ ਹੋਇਆ।
ਇੰਜਨ ਵੀ ਪਹਿਲੇ ਹੀ ਆ, ਸਾਰਾ ਕੁਝ ਨਾਲ ਦੇ ਹੀ ਆ, ਸ਼ੌਂਕ ਦੇ ਤੌਰ ਤੇ ਹੈਗਾ ਆ ਇਹ ਚੀਜ਼ ਆ
ਸ਼ੌਂਕੀਆ ਤੌਰ ਤੇ ਰੱਖ। ਬਿਲਕੁਲ, ਬਹੁਤ ਘੈਂਟ ਚੀਜ਼ ਆ ਯਾਰ, ਕਮਾਲ ਆ।
ਇਹ। ਹਾਂਜੀ,
ਚੱਕੇ ਚੁੱਕੇ ਬਦਲੇ ਕੇ ਨਾਲ
ਨਹੀਂ ਚੱਕੇ ਵੀ ਨਾਲ ਦੀ ਆ ਜੀ ਸਾਰਾ ਕੁਝ।
ਨਾਲ ਦਾ ਹੀ ਆ। ਇੱਧਰਲੇ ਪਾਸੇ ਆਈ ਗੋਪੀ ਵੀਰੇ, ਪਰਲੇ ਪਾਸੇ ਦੀ ਆਈ।
ਹਾਂ,
ਇੱਧਰ ਸਿਸਟਮ ਕੀ ਸੀ ਇਹਦਾ? ਕਿੰਨੇ ਗੇਅਰ ਸੀ ਇਹਦੇ?
ਇਹਦੇ ਚਾਰ ਹੀ ਗੇਅਰ ਆ, ਪਰ ਇਹ ਕਲੱਚ ਹੈ ਜੀ ਇਹਦੇ ਵਿੱਚ।
ਹਾਂ, ਆ ਕਲੱਚ ਆ ਗਿਆ ਨਾ ਇਹਦੇ ਵਿੱਚ ਹਨਾ।
ਹਾਂਜੀ, ਇਹ ਆ ਗੇਅਰ ਵੱਖਰਾ ਆ ਜੀ, ਇਹ ਚੀਜ਼ ਆ।
ਇਹ ਵੀ ਪੁੱਠੇ ਗੇਅਰਾਂ ਵਾਲਾ ਸੀ ਜੀ ਕਿਵੇਂ?
ਪੁੱਠੇ ਪੁੱਠੇ ਗੇਅਰ ਵਾਲਾ ਸਮਝ ਲਓ, ਕਿਉਂਕਿ ਉਧਰ ਹੀ ਗੇਅਰ ਹੈ ਇਹਦਾ।
ਹਾਂ ਬਿਲਕੁਲ। ਤੇ ਆਹ ਨਿੱਕਾ ਬੱਚਾ ਜਿਹਾ ਖੜਾ ਹਾਂਡਾ ਵਾਲਾਂ ਦਾ,
ਠੀਕ ਹੈ ਜੀ। ਹਾਂਜੀ, ਇਹ ਵੀ ਬੱਚਾ ਆ ਜੀ।
ਇਹ ਕਿੱਥੋਂ ਦਾ? ਇਹ
ਇਹ ਹੈਗਾ ਤਾਂ ਇਸ ਟਾਈਮ ਆਪਣੇ ਇੰਡੀਆ 'ਚ ਆਏ ਸੀਗੇ ਥੋੜੇ ਜਿਹੇ,
ਬੰਦ ਕਿੱਥੋਂ ਹੋਊਗਾ ਇਹ? ਅੱਛਾ
ਥੋੜੇ ਆਏ ਸੀਗੇ ਪੀਸ ਇੰਡੀਆ 'ਚ, ਪਾਕਿਸਤਾਨ 'ਚ ਆ।
ਅੱਛਾ, ਉਹ ਜ਼ਿਆਦਾ ਪਾਕਿਸਤਾਨ ਚ ਆ।
ਹੁੰਡਾ ਲੁੱਕ ਦਿੱਤਾ ਆ ਇਹਨੂੰ, ਜਿੱਦਾਂ ਜਾਮਾ 350 ਵਾਂਗੂ ਕਹਿ ਸਕਦੇ ਆ ਤੁਸੀਂ।
ਹਾਂ, ਜਮਾਂ ਹੀ ਬਰੀਕ ਜਿਹਾ ਨਿਆਣਾ ਜਿਹਾ ਯਾਰ। ਲੈ ਆਹ ਦੇਖੋ ਕਿਰਾਂ ਲੈ ਕਿ ਕਿੰਨੇ ਕਿੰਨੇ ਸੀਸੀ ਆ?
ਇਹ 70 ਸੀਸੀ ਹੈ ਜੀ।
70 ਸੀਸੀ ਆ, ਜਮਾਂ ਚੂਹਾ ਜਿਹਾ। ਉਹ ਹੋਰ ਉੜਦਾ।
ਹਾਂਜੀ ਹਾਂਜੀ
ਇਹ 80 ਮਾਡਲ ਆ ਨਾ।
ਹਾਂਜੀ
ਦੇਖੋ ਇਹ ਜੀ ਵੈਰਾਈਟੀ ਬਹੁਤ ਕਮਾਲ ਦੀ ਇਹਨਾਂ ਕੋਲੇ ਹੈਗੀ ਆ। BSA ਪਿਲ ਦਿਖਾਤੇ, ਇਹ ਤੋਂ ਬਿਨਾਂ ਬਹੁਤ ਬੁਲਟ ਪਏ ਇਹਨਾਂ ਕੋਲੇ, ਮੋਡੀਫਾਈ ਕਰਾ ਸਕਦੇ ਹੋ ਤੁਸੀਂ।
ਹਾਂਜੀ,
ਤੇ ਇਸ ਤੋਂ ਬਿਨਾਂ ਤੁਹਾਨੂੰ ਮੈਂ ਦੱਸ ਦਿਆਂ ਗੱਲ, ਨਵੇਂ ਵੀ ਮੋਡੀਫਾਈ ਕਰਾ ਸਕਦੇ ਹੋ ਤੇ ਪੁਰਾਣਾ ਜਮਾਂ ਬੋਰੀ 'ਚ ਪਾ ਕੇ ਲਿਆ ਦਿਓ, ਉਹ ਵੀ ਸੈੱਟ ਕਰਕੇ ਜਾਨ ਪਾ ਕੇ ਦੇ ਦੇਣਗੇ।
ਬਿਲਕੁਲ ਜੀ ਨਵਾਂ, ਬਿਲਕੁਲ ਜੀ ਬਿਲਕੁਲ
ਜੇ ਤੁਹਾਡੇ ਕੋਲੇ ਮੋਟਰਸਾਈਕਲ ਹੈ ਨਹੀਂਗਾ ਤਾਂ ਇਹ ਦੇ ਵੀ ਦੇਣਗੇ।
ਦੇ ਵੀ ਦੇਣਗੇ ਜੀ।
ਫੌਜ ਦੇ ਇਕੱਠਾ ਮਾਲ ਚੱਕਦੇ ਆ ਤੇ ਭਾਅ ਸਰ ਹੋਣਗੇ
ਬਿਲਕੁਲ ਜੀ ਬਿਲਕੁਲ। ਭਾਅ ਸਿਰ ਹੀ ਮਿਲਦੇ ਜੀ, ਉਹਨਾਂ ਦੇ ਆਰਸੀ ਤੇ ਖਰਚਾ ਜ਼ਿਆਦਾ ਆਉਂਦਾ ਆ, ਤਿਆਰ ਕਰਨ ਦੇ ਕਾਫੀ ਪੈਸੇ, ਪਰ ਜਿਹਨੇ ਤਿਆਰ ਕਰਾਉਣਾ ਉਹਨੇ ਪੈਸੇ ਨਹੀਂ ਦੇਖਣਾ ਜੀ।
ਜੀ।
ਜੇ ਸ਼ੌਂਕੀਆਂ ਨੇ ਪੈਸੇ ਹੈ ਨਾ, ਜਿੱਦਾਂ ਸੋਨਾ ਲੈਣਾ ਤਾਂ ਉਹਨਾਂ ਨੇ ਪੈਸੇ ਨਹੀਂ ਦੇਖਣਾ ਜੀ, ਇਹ ਚਾਂਦੀ ਦੇ ਭਾਅ ਦੇਵਾਂਗੇ ਆਪਾਂ ਜੀ।
ਸ਼ੌਂਕ ਵਾਲੇ ਨੇ ਕਰਾਉਣਾ ਹੈ ਹਨਾ। ਬਿਲਕੁਲ ਬਿਲਕੁਲ। ਤੇ
ਇਹ ਆ ਸਾਡੇ ਕੰਮ ਜਿੱਦਾਂ ਬਾਹਰ ਜ਼ਿਆਦਾ ਦੇਰ ਆਪਣੇ ਜਾਂਦੇ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਤੇ ਆਪਾਂ ਸ਼ਿਪਿੰਗ ਕਰਦੇ ਆ ਜੀ।
ਜੀ ਤੇ ਧੰਨਵਾਦ ਭਰਾ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸ਼ੁਕਰੀਆ।
Thank you ਜੀ, thank you.
ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।